ਤਾਂ ਜਲੰਧਰ ਦੇ ਵੈਸਟ ਹਲਕੇ ਦੀ ਚੋਣ ਦੇ ਲਈ ਪੀਪੀਸੀ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ, ਬਾਕੀ ਸਾਰੀ ਟੀਮ, ਪ੍ਰਤਾਪ ਬਾਜਵਾ ਸਾਹਿਬ, ਚੰਨੀ ਜੀ, ਤਾਂ ਹੋਰ ਵੀ ਜਿੰਨੇ ਵੀ ਵੱਡੇ ਆਗੂ ਨੇ ਉਹ ਇੱਥੇ ਚੋਣ ਪ੍ਰਚਾਰ 'ਚ ਲੱਗੇ ਹੋਏ ਨੇ। ਕੁਲਦੀਪ ਸਿੰਘ ਵੈਦ ਜਿਹੜੇ ਨੇ ਸਾਬਕਾ ਅਧਿਕਾਰੀ ਨੇ, ਸਾਬਕਾ ਵਿਧਾਇਕ ਵੀ ਨੇ। ਤਾਂ ਸਰ, ਸਭ ਤੋਂ ਪਹਿਲਾਂ ਕੀ ਲੱਗ ਰਿਹਾ ਮਾਹੌਲ ਤੁਹਾਨੂੰ ਜਲੰਧਰ ਵੈਸਟ ਹਲਕੇ ਦਾ, ਤੁਸੀਂ ਜਾ ਰਹੇ ਹੋ ਲੋਕਾਂ ਦੇ ਵਿੱਚ?
ਦੇਖੋ, ਤੁਹਾਡੇ ਕੈਮਰੇ ਪੂਰੇ ਵੈਸਟ ਹਲਕੇ 'ਚ ਘੁੰਮ ਰਹੇ ਨੇ, ਤੁਹਾਡੇ ਆਪਣੇ ਕੈਮਰੇ ਹੀ ਕਹਿ ਰਹੇ ਆ ਕਿ ਕਾਂਗਰਸ ਦੀ ਬਹੁਤ ਵੱਡੀ ਜਿੱਤ ਹੋਣ ਵਾਲੀ ਹੈ। ਅੱਗੇ ਸਿਰਫ ਸਤਾਰਾਂ ਅਠਾਰਾਂ ਸੌ ਵੋਟਾਂ ਦਾ ਫਰਕ ਸੀ, ਹੁਣ ਇਸ ਵਾਰੀ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਸਾਡੀ ਜਿਹੜੀ ਭੈਣ ਹੈ ਬੀਬਾ ਸੁਰਿੰਦਰ ਕੌਰ ਜੀ, ਉਹ ਚੋਣ ਜਿੱਤਣਗੇ। ਇਹ ਤੁਹਾਡੇ ਕੈਮਰੇ ਕਹਿ ਰਹੇ ਆ, ਮੇਰੀ ਰਿਪੋਰਟ ਨਹੀਂ ਹੈ। ਮੈਂ ਤਾਂ ਜਿੱਥੇ ਜਿੱਥੇ ਮੇਰੀ ਰਾਜਾ ਵੜਿੰਗ ਸਾਹਿਬ ਨੇ ਡਿਊਟੀ ਲਾਈ ਹੈ, ਬਾਜਵਾ ਸਾਹਿਬ ਨੇ ਡਿਊਟੀ ਲਾਈ ਹੈ, ਰੰਧਾਵਾ ਸਾਹਿਬ ਨੇ ਡਿਊਟੀ, ਮੈਂ ਤਾਂ ਉੱਥੇ ਉੱਥੇ ਜਾ ਰਿਹਾ ਬਤੌਰ ਐਸਸੀ ਡਿਪਾਰਟਮੈਂਟ ਦੇ ਚੇਅਰਮੈਨ ਚੇਅਰਮੈਨ ਹੋਣ ਦੇ ਨਾਤੇ। ਸੋ ਸਾਡੇ ਐਸਸੀ ਭਰਾਵਾਂ ਵਿੱਚ ਵੀ ਬਹੁਤ ਜ਼ਿਆਦਾ ਐਂਥੂਸੀਆਜ਼ਮ ਆ ਕਾਂਗਰਸ ਦੇ ਵਾਸਤੇ। ਦੂਜੇ ਜਿਹੜੇ ਸਾਡੇ ਭਰਾ ਨੇ, ਜਿੱਥੇ ਜਿੱਥੇ ਵੀ ਅਸੀਂ ਗਏ ਆ, ਰਾਜਾ ਵੜਿੰਗ ਸਾਹਿਬ ਦਾ ਰੋਡ ਆਪਣਾ ਸੀਗਾ, ਡੋਰ ਟੂ ਡੋਰ ਸੀਗਾ ਛਿਆਲੀ ਨੰਬਰ ਵਾਰਡ ਦੇ ਵਿੱਚ। ਮੇਰਾ ਨਹੀਂ ਖਿਆਲ ਕਿ ਕੋਈ ਐਸਾ ਘਰ ਸੀ ਜਿਹਨੇ ਫੁੱਲਾਂ ਦੀ ਬਰਸਾਤ ਨਾ ਕੀਤੀ ਹੋਵੇ। ਉੱਥੋਂ ਪਤਾ ਲੱਗਦਾ ਹੈ ਕਿ ਜਿਹੜਾ ਵੈਸਟ ਹਲਕਾ, ਇਹ ਪੂਰੇ ਹਲਕੇ ਨੇ ਮਨ ਬਣਾ ਲਿਆ ਕਿ ਇੱਥੋਂ ਸਾਡੀ ਬੀਬਾ ਸੁਰਿੰਦਰ ਕੌਰ ਜੀ ਜਿਹੜੇ ਕੈਂਡੀਡੇਟ ਨੇ ਕਾਂਗਰਸ ਦੇ, ਉਹ ਭਾਰੀ ਬਹੁਮਤ ਨਾਲ ਜਿੱਤਣਗੇ।
ਵੈਸੇ ਸਾਹਿਬ, ਤੁਸੀਂ ਵੀ ਲੁਧਿਆਣੇ ਦੀ ਰਾਜਨੀਤੀ ਦੇਖਦੇ ਹੋ ਨੇੜਿਓਂ, ਸ਼ਹਿਰਾਂ ਦੇ ਮਸਲੇ ਇੱਕੋ ਜਿਹੇ ਰਹਿੰਦੇ, ਲੁਧਿਆਣਾ ਵੀ ਵੱਡਾ
ਨਹੀਂ, ਪਰ ਜਲੰਧਰ ਦੀ ਰਾਜਨੀਤੀ ਵਰਗੀ ਲੁਧਿਆਣੇ ਦੀ ਰਾਜਨੀਤੀ ਵੀ ਥੋੜ੍ਹੀ ਜਿਹੀ ਹੈਗੀ ਹੈ।
ਜਲੰਧਰ, ਜਿਹੜੀ ਜਲੰਧਰ ਦੀ ਜੋ ਮੈਂ ਲੋਕਾਂ ਦੇ ਉੱਤੇ ਆ ਰਿਹਾ ਜੀ, ਜਲੰਧਰ ਰਾਜਨੀਤੀ ਭਾਵੇਂ ਅਲੱਗ ਆ, ਲੋਕਾਂ ਦੀਆਂ ਮੁਸ਼ਕਲਾਂ ਸੇਮ ਹੁੰਦੀਆਂ ਸ਼ਹਿਰ ਦੇ ਲੋਕਾਂ ਦੀਆਂ।
ਬਿਲਕੁਲ ਹੁੰਦੀ।
ਇੱਥੇ ਕੀ ਲੋਕਾਂ ਦੀਆਂ ਮੁਸ਼ਕਲਾਂ ਲੱਗੀਆਂ ਤੁਹਾਨੂੰ ਕਿ ਸਰਕਾਰ ਜਿਹੜੇ ਕੁਝ ਕੰਮ ਹੋਣੇ ਚਾਹੀਦੇ ਸੀ ਉਹਨੂੰ ਹੋ ਪਾਏ ਜਾਂ ਨਹੀਂ?
ਦੇਖੋ ਦੇਖੋ ਬਿਲਕੁਲ ਤੁਸੀਂ ਇਹ ਗੱਲ ਦਰੁਸਤ ਕਹੀ ਹੈ ਕਿ ਹਰ ਸ਼ਹਿਰ ਦੀ ਜਿਹੜੀ ਪ੍ਰੋਬਲਮ ਆ, ਉਹ ਇਕੱਲੇ ਇੱਕ ਸ਼ਹਿਰ ਦੀ ਜਾਂ ਕਸਬੇ ਦੀ ਨਹੀਂ ਹੈ, ਮੁਹੱਲੇ ਦੀ ਨਹੀਂ ਹੈ। ਸੇਮ ਪ੍ਰੋਬਲਮਸ ਲੁਧਿਆਣੇ ਦੀ ਹੈ, ਸੇਮ ਪ੍ਰੋਬਲਮ ਮੋਹਾਲੀ ਦੀ ਹੈ, ਸੇਮ ਅੰਮ੍ਰਿਤਸਰ ਦੀ ਹੈ। ਦੇਖੋ, ਅਸੀਂ ਲੋਕ ਐਕਸਪੈਕਟ ਕਰ ਰਹੇ ਸੀਗੇ ਕਿ ਬਾਨਵੇਂ ਮੈਂਬਰ ਐਮਐਲਏ ਚੁਣੇ ਗਏ ਨੇ, ਆਮ ਆਦਮੀ ਪਾਰਟੀ ਨੂੰ ਪਰਫਾਰਮ ਕਰਨਾ ਚਾਹੀਦਾ। ਉਹ ਪਰਫਾਰਮੈਂਸ ਢਾਈ ਸਾਲਾਂ ਦੇ ਵਿੱਚ ਕਿਤੇ ਨਜ਼ਰ ਨਹੀਂ ਆਈ। ਮੈਂ ਇਹ ਬਿਲਕੁਲ ਨਹੀਂ ਕਹਿੰਦਾ, ਦੇਖੋ ਮੈਂ ਐਡਮਿਟ ਕਰਦਾ ਕਿ ਕਾਂਗਰਸ ਵੇਲੇ ਕੋਈ ਕਮੀਆਂ ਨਹੀਂ ਰਹੀਆਂ, ਰਹੀਆਂ ਨੇ, ਬਿਲਕੁਲ ਰਹੀਆਂ ਨੇ। ਜਿਹੜੀ ਵੀ ਕੋਈ ਸਰਕਾਰ ਹੁੰਦੀ ਹੈ ਉਹ ਐਫਰਟਸ ਕਰਦੀ ਹੈ, ਪਰ ਜਲੰਧਰ ਚ ਆ ਕੇ ਦੇਖਿਆ ਕਿ ਜਲੰਧਰ ਦਾ ਜਿਹੜਾ ਤੁਹਾਡਾ ਸਾਰਾ ਸਿਸਟਮ ਆ, ਉਹ ਸਾਡੇ ਲੁਧਿਆਣੇ ਨਾਲੋਂ ਤਾਂ ਬੜਾ ਖਰਾਬ ਹੈ
ਡਿਵੈਲਪਮੈਂਟ ਦੇ ਮੁੱਦੇ ਦੇ ਉੱਤੇ
ਡਿਵੈਲਪਮੈਂਟ ਦੇ ਮੁੱਦੇ ਦੇ ਉੱਤੇ। ਬਿਲਕੁਲ ਆ, ਮੈਂ ਵਾਰਡ ਨੰਬਰ ਛਿਆਲੀ ਵਿੱਚ ਜਾਂਦਾ, ਉੱਥੇ ਅੱਜ ਵੀ ਸੀਵਰ, ਹੁਣ ਵੀ ਤੁਸੀਂ ਚਲੇ ਜਾਓ, ਉੱਥੇ ਸੀਵਰ ਚੋਕ ਹੋਇਆ ਹੋਇਆ।
ਖੁੱਲੇ ਨਹੀਂ ਨੇ।
ਮੈਂ ਚੰਨੀ ਸਾਹਿਬ ਨੂੰ ਬੇਨਤੀ ਕੀਤੀ ਹੈ, ਕਿਉਂਕਿ ਹੁਣੇ ਹੁਣੇ ਉਹ ਮੈਂਬਰ ਪਾਰਲੀਮੈਂਟ ਬਣੇ ਨੇ, ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਸੀਂ ਮੈਂਬਰ ਪਾਰਲੀਮੈਂਟ ਵੀ ਚੁਣ ਲਿਆ ਕਾਂਗਰਸ ਦਾ, ਤੇ ਇੱਥੇ ਤੁਸੀਂ ਜਿਹੜੀ ਸਾਡੀ ਐਮਐਲਏ ਬੀਬੀ ਇਹਨੂੰ ਵੀ ਚੁਣ ਲਓ, ਫਿਰ ਤਾਂ ਕੋਈ ਦਿੱਕਤ ਹੀ ਨਹੀਂ। ਕਾਉਂਸਲਰ ਸਾਡੇ ਨੇ, ਐਮਐਲਏ ਸਾਡਾ ਹੋ ਜਾਏਗਾ, ਐਮਪੀ ਸਾਡਾ ਆ। ਮੇਰਾ ਖਿਆਲ ਆ, ਮੈਂ ਹੰਡਰਡ ਪਰਸੈਂਟ ਤਾਂ ਨਹੀਂ ਕਹਿੰਦਾ, ਲੋਕਾਂ ਦੀਆਂ ਸੱਤਰ ਅੱਸੀ ਪਰਸੈਂਟ ਜਿਹੜੀਆਂ ਮੁਸ਼ਕਲਾਤਾਂ ਉਹ ਅਸੀਂ ਦੂਰ ਕਰ ਦਾਂਗੇ।
ਵੈਸੇ ਸਾਹਿਬ, ਜਿਹੜੀ ਸਰਕਾਰ ਦੇ ਇੱਥੇ ਸੀਐਮ ਸਾਹਿਬ ਵੀ ਇੱਥੇ ਰੋਜ਼ ਆਉਂਦੇ ਨੇ, ਅੱਜ ਵੀ ਉਹਨਾਂ ਦੇ ਪ੍ਰੋਗਰਾਮ ਨੇ। ਸਰਕਾਰ ਜਿਸ ਹਿਸਾਬ ਦੇ ਨਾਲ ਇਸ ਹਲਕੇ ਦੇ ਵਿੱਚ ਕੰਮ ਕਰ ਰਹੀ ਹੈ, ਜਿਸ ਤਰ੍ਹਾਂ ਲੱਗੀ ਪਈ ਹੈ, ਤੁਹਾਨੂੰ ਲੱਗਦਾ ਕਿ ਸਰਕਾਰ ਵੀ ਸਰਕਾਰ ਤੇ ਦਾਅਵਾ ਕਰ ਰਹੀ ਕਿ ਵਨ ਸਾਈਡਡ ਹੀ ਹੈ ਜਿੱਤ ਸਾਡੀ?
ਦੇਖੋ, ਸਰਕਾਰ ਨੇ ਤਾਂ ਦਾਅਵਾ ਕਰਨਾ ਹੀ ਹੈ। ਜਦੋਂ ਸਾਡੀ ਸਰਕਾਰ ਸੀ, ਅਸੀਂ ਵੀ ਦਾਅਵੇ ਕਰਦੇ ਸੀ ਤੇ ਅਸੀਂ ਉਹਦਾ ਰਿਜ਼ਲਟ ਵੀ ਲੈਂਦੇ ਸੀ। ਲੇਕਿਨ ਇਹ ਜਿਹੜੀ ਜਿਹੜੀਆਂ ਹੁਣ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਤੁਸੀਂ ਦੇਖੋ ਨਾ, ਤੇਰਾਂ ਦੇ ਵਿੱਚੋਂ ਸਿਰਫ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਆਈਆਂ, ਬਾਕੀ ਸੱਤ ਕਾਂਗਰਸ ਨੂੰ ਆਈਆਂ ਨੇ। ਇੱਥੋਂ ਹੀ ਤੁਸੀਂ ਅੰਦਾਜ਼ਾ ਲਾ ਲਓ ਕਿ ਲੋਕਾਂ ਦੀ ਕੀ ਮਨਸ਼ਾ ਆ। ਫਿਰ ਜਿਹੜੀ ਮੈਂਬਰ ਪਾਰਲੀਮੈਂਟ ਦੀ ਹੁਣ ਇੱਥੋਂ ਚੋਣ ਹੋਈ, ਉਹਦੇ ਵਿੱਚ ਜਿਹੜਾ ਵੈਸਟ ਹਲਕਾ, ਉਹਦੇ ਵਿੱਚੋਂ ਵੀ ਕਾਂਗਰਸ ਜਿੱਤੀ ਹੈ। ਆਮ ਆਦਮੀ ਪਾਰਟੀ ਦਾ ਤਾਂ ਸਿਰਫ ਬਹੁਤ ਹੀ ਮਾਰਜਨ ਜ਼ਿਆਦਾ ਆ, ਬਹੁਤ ਥੋੜ੍ਹੀਆਂ ਵੋਟਾਂ ਮਿਲੀਆਂ ਨੇ ਆਮ ਆਦਮੀ ਪਾਰਟੀ ਨੂੰ।
ਬਿਲਕੁਲ, ਪੰਦਰਾਂ ਹਜ਼ਾਰ।
ਬਾਕੀ ਤਾਂ ਦੇਖੋ ਸਰਕਾਰ ਹੈ, ਸਰਕਾਰ ਨੇ ਤਾਂ ਦਾਅਵਾ ਕਰਨਾ ਹੈ। ਸਰਕਾਰ ਨੇ ਪਹਿਲਾਂ ਵੀ ਦਾਅਵਾ ਕੀਤਾ ਸੀ, ਲੇਕਿਨ ਲੋਕਾਂ ਨੇ ਸਰਕਾਰ ਦਾ ਜਿਹੜਾ ਦਾਅਵਾ ਸੀ ਉਹਨੂੰ ਨਕਾਰਤਾ।
ਸ਼ਹਿਰੀ ਸੀਟਾਂ ਦੀ ਚਲੋ ਇਹ ਲੋਕ ਸਭਾ ਦੀ ਗੱਲ ਕੀਤੀ, ਜਲੰਧਰ ਹੋਵੇ, ਲੁਧਿਆਣਾ ਹੋਵੇ ਜਾਂ ਅੰਮ੍ਰਿਤਸਰ ਹੋਵੇ, ਸਾਰੀਆਂ ਕਾਂਗਰਸ ਕੋ ਗਈਆਂ। ਇਸ ਦਾ ਐਜ ਮਿਲੇਗਾ ਕਾਂਗਰਸ? ਲੱਗਦਾ ਸ਼ਹਿਰੀ ਵੋਟਰ ਕਾਂਗਰਸ ਦੇ?
ਸੌ ਪਰਸੈਂਟ ਮਿਲੇਗਾ ਜੀ, ਤੁਹਾਡੇ ਸਾਹਮਣੇ। ਮੈਂ ਤਾਂ ਸ਼ੁਰੂਆਤ ਹੀ ਇੱਥੋਂ ਕੀਤੀ ਸੀ ਕਿ ਤੁਹਾਡੇ ਕੈਮਰੇ ਘੁੰਮ ਰਹੇ ਨੇ, ਮੈਂ ਨਹੀਂ ਕਹਿ ਰਿਹਾ, ਇਹ ਤੁਹਾਡੇ ਕੈਮਰਿਆਂ ਦੀ ਰਿਪੋਰਟ ਹੈ, ਤੁਹਾਡੇ ਜਰਨਲਿਸਟ ਦੀ ਰਿਪੋਰਟ ਹੈ ਕਿ ਜਿਹੜੀ ਵੈਸਟ ਸੀਟ ਹੈ ਇਹ ਬਾਈ ਇਲੈਕਸ਼ਨ ਕਾਂਗਰਸ ਜਿੱਤ ਰਹੀ ਹੈ।
ਸਰ, ਮੁਕਾਬਲੇ ਤੇ ਤੁਸੀਂ ਫਿਰ ਕਿਸ ਨਾਲ ਮੁਕਾਬਲਾ ਦੇਖਦੇ ਜੀ?
ਨਹੀਂ, ਮੈਂ ਤਾਂ ਮੁਕਾਬਲਾ
ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਚੰਨੀ ਸਾਹਿਬ ਦੀ ਇਲੈਕਸ਼ਨ ਹੋਈ ਹੈ ਦੂਸਰੇ ਨੰਬਰ ਤੇ ਰਹੀ ਆ। ਆਮ ਆਦਮੀ ਪਾਰਟੀ ਤੁਸੀਂ ਕਹਿ ਦਿੱਤਾ ਕਿ ਕਾਫੀ ਮਾਰਜਨ ਸੀਗਾ, ਬਟ ਜਿਸ ਤਰ੍ਹਾਂ ਤੁਸੀਂ ਕਾਂਗਰਸ ਦਾ ਮੁਕਾਬਲਾ ਦੇਖਦੇ ਕਿਸੇ ਨਾਲ ਜਾਂ?
ਮੈਂ ਤਾਂ ਨਾ ਜੀ ਸ਼ੁਰੂ ਤੋਂ ਫਾਈਟਰ ਹਾਂ। ਮੈਂ ਕਦੇ ਨਹੀਂ ਇਹ ਕਹਿੰਦਾ ਕਿ ਮੇਰਾ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਜਾਂ ਮੇਰਾ ਬੀਜੇਪੀ ਨਾਲ ਮੁਕਾਬਲਾ ਮੁਕਾਬਲਾ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਜਾਂ ਬੀਐਸਪੀ ਨਾਲ। ਮੈਂ ਇਹ ਲੜਾਈ ਇਸ ਲਈ ਲੜ ਰਿਹਾ ਕਿ ਮੇਰਾ ਸਾਰਿਆਂ ਨਾਲ ਮੁਕਾਬਲਾ ਤੇ ਮੈਂ ਜਿੱਤਣਾ, ਇਹ ਮੇਰਾ ਮੁਕਾਬਲਾ।
ਜੀ, Thank you ਜੀ। ਤਾਂ ਕੁਲਦੀਪ ਸਿੰਘ ਵੈਦ ਸਾਹਿਬ ਜਿਹੜੇ ਨੇ ਲੁਧਿਆਣਾ ਤੋਂ ਵਿਧਾਇਕ ਸੀ, ਤਾਂ ਜਲੰਧਰ ਹਲਕੇ ਦੇ ਵੈਸਟ ਹਲਕੇ ਜਿੱਥੇ ਵੀ ਡਿਊਟੀ ਲਾਈ ਹੈ, ਕਾਂਗਰਸ ਦੇ ਵਰਕਰ ਹਰ ਘਰ ਦੇ ਵਿੱਚ ਜਾ ਰਹੇ ਨੇ, ਹਰ ਵਾਰਡ ਦੇ ਵਿੱਚ ਜਾ ਰਹੇ ਨੇ, ਗਲੀ ਮੁਹੱਲੇ ਦੇ ਵਿੱਚ ਜਾ ਕੇ ਆਪਣੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਦੇ ਬਾਰੇ ਜਾਣੂ ਕਰਾ ਰਹੇ ਨੇ। ਤਾਂ ਕਾਫੀ ਆਖਰੀ ਗੇੜ 'ਚ ਅਸੀਂ ਪਹੁੰਚ ਚੁੱਕੇ ਹਾਂ, ਦੋ ਦਿਨਾਂ ਬਾਅਦ ਚੋਣ ਪ੍ਰਚਾਰ ਬੰਦ ਹੋ ਜਾਏਗਾ, ਪਰ ਜੋ ਦਾਅਵੇ ਕੀਤੇ ਜਾ ਰਹੇ ਨੇ ਇਸ ਦੇ ਉੱਤੇ ਹੁਣ ਜਿੱਦਣ ਵੋਟਾਂ ਪੈਣਗੀਆਂ, ਤੇਰਾਂ ਤਰੀਕ ਨੂੰ ਨਤੀਜੇ ਆਉਣਗੇ, ਉਸ ਦਿਨ ਹੀ ਪਤਾ ਲੱਗੇਗਾ। ਪਰ ਫਿਲਹਾਲ ਕਾਂਗਰਸ ਪਾਰਟੀ ਦੇ ਵਰਕਰ ਜੋ ਇਹ ਦਾਅਵਾ ਕਰ ਰਹੇ ਨੇ ਕਿ ਇਹਨਾਂ ਦੇ ਹੌਸਲੇ ਕਾਫੀ ਬੁਲੰਦ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।